सरकारबा केशाही न ਵਿધાનਸਭਾ ਹਲਕਾ ਫਲਾਟ ਦੇ ਪਿੰਡ ਢੁਲੇਤਾ ਦਾ ਮਸਲਾ ਲਗਾਤਾਰ ਹੋਰ ਗੁੰਝਲਦਾਰ ਹੁੰਦਾ ਜਾ ਰਿਹਾ ਹੈ। ਲੰਗੇਗਲ ਪਿੰਡ ਢੁਲੇਤਾ ਪੰਚਾਇਤ ਵੱਲੋਂ ਆਪਣਾ ਪੱਖ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਕੀਤੀ ਗਈ ਕਾਰਵਾਈ ਨੂੰ ਸਹੀ ਕਰਾਰ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਆਪਣੇ ਐਲਾਨ ਮੁਤਾਬਕ ਪੰਜਾਬ ਭਾਰ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪ੍ਰਸ਼ਾਸਨ ਨੂੰ ਇਸ ਮਾਮਲੇ ਵਿੱਚ ਆਪਣੇ ਮੰਗ ਪੱਤਰ ਸੌਂਪੇ ਗਏ। ਜਿਨ੍ਹਾਂ ਵਿੱਚ ਪਿੰਡ ਤਲੀਤਾ ਵਿਖੇ ਕੀਤੀ ਗਈ ਪ੍ਰਸ਼ਾਸਨ ਦੀ ਕਾਰਵਾਈ ਦੀ ਨਿੰਦਾ ਕਰਦੇ ਹੋਏ ਵਕਤ ਦੁਬਾਰਾ ਨੂੰ ਉਸੇ ਤਾਂ ਤੇ ਹੀ ਮੋੜ ਤੋਂ ਬਣਾਉਣ ਦੀ ਗੱਲ ਆਖੀ ਗਈ ਹੈ। ਇਸੇ ਤਰ੍ਹਾਂ ਇਹ ਭੋਜਨ ਸਮਾਜ ਪਾਰਟੀ ਦੇ ਸਦੇ ਤੇ ਫਲੌਰ ਵਿਖੇ ਡੀਐਸਪੀ ਦਫ਼ਤਰ ਦੇ ਮੁਗਰੇ ਕਰੀਬ 7 ਘੰਟੇ ਫਲੌਰ ਨਵਾਂ ਸ਼ਹਿਰ ਸੜਕ ਤੇ ਜਾਮ ਕਰਕੇ ਧਰਨਾ ਦਿੱਤਾ ਗਿਆ। ਜਿਸ ਵਿੱਚ ਪੰਜਾਬ ਸਰਕਾਰ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅਤੇ ಗ್ರಾಮ ਪੰਚਾਇਤ ਧਿਰਤਾ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਬੁਲਾਰਿਆਂ ਵਿੱਚ ਤੀਰਥ ਰਾਜਪੁਰਾ ਐਡਵੋਕੇਟ ਬਲਵਿੰਦਰ ਕੁਮਾਰ ਲਾਲਜੰਦ ਔਜਲਾ ਗੁਰਮੀਤ ਜੁੰਮਾ ਅਤੇ ਜਗਦੀਸ਼ ਸ਼ੇਰਪੁਰੀ ਖੁਸ਼ੀਰਾਮ ਸੁਖਵਿੰਦਰ ਬਿੱਟੂ ਹੈਪੀ ਰੁੜਕਾ ਹਰਜਿੰਦਰ ਸੂਰਜਾ ਡਾਕਟਰ ਲਖਵੀਰ ਮਠੱਡਾ ਮਹਿੰਦਰ ਸਿੰਘ ਤੇ ਤੇਨਖ ਸਮੇਤ ਹੋਰ ਆਗੂ ਸ਼ਾਮਲ ਸਨ ਬੁਲਾਰਿਆਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਜੋ ਗੁਰੂ ਰਵਿਦਾਸ ਕਮਿਊਨਿਟੀ ਹਾਲ ਦੀਆਂ ਦੀਵਾਰਾਂ ਢਾਈਆਂ ਗਈਆਂ ਹਨ ਉਸ ਨਾਲ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਵੱਡੀ ਠੇਸ ਪਹੁੰਚੀ ਹੈ ਜੋ ਕਿ ਸਰਕਾਰ ਦੀ ਬਹੁਤ ਹੀ ਵੱਡੀ ਨਿੰਦਣਯੋਗ ਕਾਰਵਾਈ ਹੈ ਉਹਨਾਂ ਨੇ ਕਿਹਾ ਕਿ ਸ਼ੰਗਾਰਸ਼ ਆਪਣੇ ਟੀਚੇ ਨੂੰ ਫਤਿਹ ਪ੍ਰਾਪਤ ਕਰਨ ਤੱਕ ਜਾਰੀ ਰਹੇਗਾ ਪਿੰਡ ਤਲੇਤਾ ਵਿੱਚ ਹੋ ਰਹੀ ਬਹੁਤ ਸਾਰੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕੀਤੇ ਗਏ ਹਨ ਜੋ ਕਿ ਕਮਰਸ਼ੀਅਲ ਜ਼ਮੀਨਾਂ ਹਨ ਉਹਨਾਂ ਵੱਲ ਨਾ ਤਾਂ ਪੰਜਾਬ ਸਰਕਾਰ ਦਾ ਧਿਆਨ ਗਿਆ ਤੇ ਨਾ ਹੀ ಗ್ರಾಮ ਪੰਚਾਇਤ ਦਾ ਇਸ ਦੌਰਾਨ ਮੁੱਖ ਮੰਤਰੀ ਪੰਜਾਬ ਅਤੇ ਅਰਵਿੰਦ ਕੇਜਰੀਵਾਲ ਦਾ ਪੁਤਲਾ ਵੀ ਫੂਕਿਆ ਗਿਆ ਤੇ ਪੰਜਾਬ ਸਰਕਾਰ ਖਰਾਬ ਜ਼ਬਰਦਸਤ ਨਾਰੇਬਾਜ਼ੀ ਕੀਤੀ ਗਈ ਕਰੀਬ 7 ਘੰਟੇ ਚੱਲੇ ਧਾਰਨੇ ਤੋਂ ਬਾਅਦ ਡੀਐਸਪੀ ਫਲੋਰ ਨੇ ਧਾਰਨਾਕਾਰੀਆਂ ਤੋਂ ਮੰਗ ਪੱਤਰ ਪ੍ਰਾਪਤ ਕੀਤਾ ਤੇ ਸੋਮਵਾਰ ਨੂੰ ਇਸ ਮਾਮਲੇ ਨੂੰ ਐਸਡੀਐਮ ਫਲੋਰ ਨਾਲ ਗੱਲਬਾਤ ਕਰਕੇ ਹੱਲ ਕਰਨ ਦਾ ਭਰੋਸਾ ਦਿਵਾਇਆ ਉਪਰੰਤ ਭੋਜਨ ਸਮਾਜ ਪਾਰਟੀ ਵੱਲੋਂ ਆਧਾਰਨਾ ਸਮਾਪਤ ਕਰ ਦਿੱਤਾ ਗਿਆ ਇਸ ਮੌਕੇ ਦੇ ਵੱਡੀ ਗਿਣਤੀ ਵਿੱਚ ਬਸਪਾ ਵਰਕਰ ਹਾਜ਼ਰ ਸਨ ਜਿਹਦਾ ਜੋ ਅਰਜਾਲਤ ਜੋ ਛਿੱਕਾ ਪੜਾ ਨਿਕਲਿਆ ਉਹ ਪਾਸਵੇ ਦੇ 10 ਵਜੇ ਤੋਂ ਹੁਣ ਤੱਕ ਇੱਥੇ ਬੈਠੇ ਆ ਜੋ ਸਟਾ ਨਿਕਲਿਆ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਰਤਾਪ ਸਿੰਘ ਕਰੀਪੁਰੀ ਸਾਹਿਬ ਜੀ ਦੀ ਉੱਪਰ ਅਫਸਰਾਂ ਦੇ ਨਾਲ ਗੱਲਬਾਤ ਚੱਲਦੀ ਰਹੀ ਆ ਜੋ ਅੱਜ ਸਟਾ ਨਿਕਲਿਆ ਤੇ ਆਪਾਂ ਸੋਮਵਾਰ ਨੂੰ ਜਿੱਦਾਂ ਅੱਗੇ ਪਹਿਲਾਂ ਆਪਾਂ ਬੈਠ ਕੇ ਅਰਜ਼ੀ ਕੱਢਣ ਦੀ ਕੋਸ਼ਿਸ਼ ਕੀਤੀ ਆ ਸੋਮਵਾਰ ਨੂੰ ਐਸ ਡੀ ਐਮ ਦੇ ਦਫ਼ਤਰ ਬੈਠ ਕੇ ਆਪਣੇ ਪਿੰਡ ਦੇ ਸਾਥੀ ਕੁਝ ਪਾਸਟੀ ਦੇ ਸਾਥੀ ਜੋ ਪਿੰਡ ਦੇ ਪੰਚਾਇਤ ਆ ਉਹ ਸਾਥੀ ਹੋਣਗੇ ਸੂਬਾ ਨੂੰ ਬੈਠ ਕੇ ਇਹ ਆਪਾਂ ਜਿਹੜਾ 11 12 ਕਵਜੇ ਇਹ ਜਿਹੜਾ ਰਿਜਲਟ ਕੱਢਿਆ ਜਾਵੇਗਾ ਤੇ ਤੁਸੀਂ ਇੱਥੇ ਬੈਠੇ ਆ ਸਾਰੇ ਤੁਹਾਡਾ ਧੰਨਵਾਦ ਆ ਤੇ ਹੁਣ ਆਪਾਂ ਧਾਨੇ ਦੀ ਵੀ ਇਥੇ ਸਮਾਪਤੀ ਹੋ ਜਾਣੀ ਆ ਸਰਕਾਰ ਨੇ ਜ਼ਮੀਨ ਦਿੱਤੀ ਸੀਗੀ ਕਮਿਟੀ ਹਾਲ ਬਣਾਉਣ ਲਈ ਕਿ ਹਾਲ ਦਾ ਮਤਾ ਪਾ ਕੇ ਪਿੰਡ ਦੀ ਪੰਚਾਇਤ ਨੇ ਦਿੱਤਾ ਸੀ ਤੇ ਮਤਾ ਪਾਕ ਦੇ ਤਾ ਤੇ ਬਾਅਦ ਦੇ ਵਿੱਚ ਸਰਕਾਰ ਨੇ ਆਪਣਾ ਪੂਜਾ ਪੰਜਾ ਅਣਕ ਤੋਂ 10 12 ਦਿਨ ਪਹਿਲਾਂ ਚਲਾ ਦਿੱਤਾ ਠੇਟਾਂ ਕੰਦ ਜਿਹੜੀ ਆਹੋ ਬਣਾਈ ਸੀ ਕਹਿੰਦੇ ਲੋਕਾਂ ਨੇ ਕਮਿਊਨਿਟੀ ਹਾਲ ਵਾਲੀ ਤੇ ਸਰਕਾਰ ਨੇ ਆਪਣਾ ਪੂਜਾ ਪੰਜਾ ਚਲਾ ਕੇ ਉਹ ਕੰਦ ਜਿਹੜੀ ਆ ਟਹਿ ਢੇਰੀ ਕਰ ਦਿੱਤੀ ਤੇ ਉਹਦੇ ਰੋਸ ਦੇ ਵਿੱਚ ਅਸੀਂ ਚਾਹਦੇ ਆ ਵੀ ਦੁਬਾਰਾ ਜਿਹੜੀ ਸਰਕਾਰ ਨੇ ਉਹ ਕੰਧ ਢਾਈ ਆ ਕਿਉਂਕਿ ਹਾਲ ਪਹਿਲਾਂ ਤਾਂ ਦੇ ਤਾ ਉਹ ਜਿਹੜਾ ਢਾ ਦੇ ਤਾ ਢਹ ਢੇਰੀ ਕਰ ਦਿੱਤਾ ਗੁਰੂ ਨੂੰ ਮੰਨਣ ਵਾਲੀਆਂ ਸੰਗਤਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਵੀ ਸਾਡਾ ਗੁਰੂ ਘਰ ਜਿਹੜਾ ਆ ਉਹ ਕੰਧਾ ਕਿਉਂ ਢਾਈ ਆ ਉਹਦੇ ਸਬੰਧ ਦੇ ਵਿੱਚ ਇਹ ਧਾਨਾ ਲਾਇਆ ਗਿਆ ਸੀ ਤੇ ਧਾਨਾ ਜਿਹੜਾ ਆ ਇਸ ਕਰਕੇ ਹਮ ਦਿੱਤੀਆ ਗਿਆ ਕਿ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਇਹ ਵਿਸ਼ਵਾਸ ਦਵਾਇਆ ਵੀ ਸੋਮਵਾਰ ਦੀ ਮੀਟਿੰਗ ਜਿਹੜੀ ਆ ਪ੍ਰਸ਼ਾਸਨ ਸਾਡੇ ਨਾਲ ਪਿੰਡ ਵਾਲਿਆਂ ਨਾਲ ਪੰਚਾਇਤ ਨਾਲ ਪਿੰਡ ਦੇ ਉਸ ਗੁਰਦੁਆਰੇ ਦੇ ਜਿਹੜੇ ਪ੍ਰਬੰਧਕ ਨਾਲ ਨਾਲ ਤੇ ਉਸ ਜਿਹੜੇ ਜਥੇਬੰਦੀ ਦੇ ਸਾਥੀ ਆ ਬੈਠ ਕੇ ਇਸ ਮਸਲੇ ਦਾ ਜਿਹੜਾ ਖਾਨਿਆ ਉਹ ਕੱਢਣਗੇ ਵੀ ਜਿਹੜੀ ਸਾਡੀ ਜਗਾ ਹੈ ਸੀ ਉਹ ਜਗਾ ਸਰਕਾਰ ਨੇ ਕਿਹਾ ਪ੍ਰਸ਼ਾਸਨ ਨੇ ਕਿਹਾ ਵੀ ਇਹ ਦੀਦਾ ਅਮਰਾ ਲੱਗ ਰਹਾ ਹੈ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ